ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ, ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਦੇ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਵੱਲੋਂ ਬੀਡੀਪੀਓ ਦਫ਼ਤਰ ਵਿਖੇ ਬਲਾਕ ਕਲਾਨੌਰ ਅਧੀਨ ਆਉਂਦੇ ਹੜ੍ਹ ਪ੍ਰਭਾਵਿਤ ਸਰਹੱਦੀ ਪਿੰਡਾਂ ਦੇ ਲੋਕਾਂ ਨੂੰ ਰਾਸ਼ੀ ਉਹਨਾਂ ਦੇ ਖਾਤਿਆਂ ਵਿੱਚ ਪਾਈ ਗਈ। ਕਮਾਲਪੁਰ ਜੱਟਾਂ, ਖੋਗੇਵਾਲ, ਚਿਕੜੀ, ਡੇਹਰੀਵਾਲ, ਕਿਰਨ ਅਤੇ ਕਲਾਨੌਰ ਨਾਰਥ ਦੇ ਦੋ ਸੌ ਉਨਾਨਵੇਂ ਹੜ੍ਹ ਪੀੜਤ ਕਿਸਾਨਾਂ ਨੂੰ ਤਿੰਨ ਕਰੋੜ ਸਤਵੰਜਾ ਲੱਖ ਪਚੱਤਰ ਹਜ਼ਾਰ ਰੁਪਏ ਦੀ ਰਾਸ਼ੀ ਉਹਨਾਂ ਦੇ ਖਾਤਿਆਂ ਦੇ ਵਿੱਚ ਪਾਈ ਗਈ ਤਾਂ ਉਹਨਾਂ ਨੂੰ ਮਨਜ਼ੂਰੀ ਪੱਤਰ ਵੰਡੇ ਗਏ। ਇਸ ਮੌਕੇ ਤੇ ਸਬ ਡਿਵੀਜ਼ਨ ਕਲਾਨੌਰ ਦੇ ਐਸਡੀਐਮ ਮੈਡਮ ਯਸੋਤਨਾ ਸਿੰਘ, ਤਹਿਸੀਲਦਾਰ ਰਜਿੰਦਰ ਸਿੰਘ ਅਤੇ ਉਕਤ ਪਿੰਡਾਂ ਦੇ ਪ੍ਰਭਾਵਿਤ ਕਿਸਾਨ ਵੀ ਸ਼ਾਮਿਲ ਸਨ। ਇਸ ਮੌਕੇ ਤੇ ਕਿਸਾਨਾਂ ਨੂੰ ਸੰਬੋਧਨ ਕਰਦਿਆਂ ਹੋਇਆਂ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਦੇਸ਼ ਭਰ ਦੇ ਸਾਰੇ ਸੂਬਿਆਂ ਨਾਲੋਂ ਵੱਧ ਪੰਜਾਬ ਦੇ ਹੜ੍ਹ ਪੀੜਤਾਂ ਨੂੰ ਪ੍ਰਤੀ ਏਕੜ ਵੀਹ ਹਜ਼ਾਰ ਰੁਪਏ ਦੀਵਾਲੀ ਤੋਂ ਪਹਿਲਾਂ ਮੁਆਵਜ਼ਾ ਦੇ ਕੇ ਆਪ ਸਰਕਾਰ ਨੇ ਇਤਿਹਾਸ ਰਚਿਆ ਹੈ।
ਜਿਹੜਾ ਮੁਆਵਜ਼ਾ ਦੇਣ ਦਾ ਫੈਸਲਾ ਹੋਇਆ, ਸਰਕਾਰ ਨੇ ਕੀਤਾ, ਉਹਦੇ ਸਬੰਧ ਦੇ ਵਿੱਚ ਅੱਜ ਮੈਂ ਕਲਾਨੌਰ ਚ ਆਇਆ। ਤਾਂ ਅੱਜ ਪੰਜ ਪਿੰਡਾਂ ਨੂੰ ਜਿਹੜੀ ਆਪਾਂ ਉਹ ਪਹਿਲੇ ਦਿਨ ਸ਼ੁਰੂਆਤ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਕਮਾਲਪੁਰ ਜੱਟਾਂ ਦੇ ਲਾਭਪਾਤਰੀ ਪੰਜਾਹ ਨੇ, ਉਹਨਾਂ ਨੂੰ ਸਤਾਰਾਂ ਲੱਖ ਤੇ ਸੰਤਾਲੀ ਹਜ਼ਾਰ ਦੇ ਸਮਥਿੰਗ। ਚਿਕੜੀ ਪਿੰਡ ਦੇ ਉਨਾਨਵੇਂ ਨੇ, ਉਹਨਾਂ ਦੇ ਵਿੱਚੋਂ ਅੱਜ ਜਿਹੜੇ ਲਾਭਪਾਤਰੀਆਂ ਨੂੰ ਮਿਲਣਾ ਉਹ ਚੌਵੀ ਲੱਖ। ਕਲਾਨੌਰ ਨਾਰਥ ਦੇ ਵਿੱਚ ਲਗਭਗ ਅਠਤਾਲੀ ਲੱਖ, ਡੇਰੀਵਾਲ ਕਿਰਨ ਉੱਨੀ ਲੱਖ ਪਚਾਨਵੇਂ ਹਜ਼ਾਰ ਦੇ ਸਮਥਿੰਗ ਤੇ ਖੋ- ਖੋਜੋਵਾਲ ਦੇ ਵਿੱਚ ਤਿੰਨ ਲੱਖ, ਟੋਟਲ ਇੱਕ ਕਰੋੜ ਤੇ ਤੇਰਾਂ ਲੱਖ ਰੁਪਈਆ ਜਿਹੜਾ ਉਹ ਅੱਜ ਇਹਨਾਂ ਕਿਸਾਨਾਂ ਦੇ ਖਾਤਿਆਂ 'ਚ ਜਿਹੜਾ ਉਹ ਡਿਸਟ੍ਰੀਬਿਊਟ ਹੋਣਾ। ਉਹਦੇ ਸਬੰਧ 'ਚ ਮੈਂ ਤੁਹਾਡੇ ਕੋਲ ਅੱਜ ਆਇਆ। ਪਰ ਕਿਸਾਨ ਵੀਰੋ, ਗੱਲ ਇਹ ਆ ਕਿ ਬੜੇ ਖਰਾਬੇ ਵੇਖੇ ਮੈਂ ਆਪਣੀ ਲਾਈਫ ਦੇ ਵਿੱਚ, ਤਾਂ ਬੜੇ ਹੜ੍ਹ ਵੇਖੇ।
ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਕਿਸਾਨਾਂ ਨੂੰ ਪੰਜ ਏਕੜ ਤੱਕ ਸਰਕਾਰ ਵੱਲੋਂ ਮੁਆਵਜ਼ਾ ਦਿੱਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕਿਰਨ ਸੱਕੀ ਨਾਲੇ ਦੀ ਸਫਾਈ ਸ਼ੁਰੂ ਕਰਵਾਈ ਗਈ ਸੀ, ਪਰ ਕੁਝ ਲੋਕਾਂ ਵੱਲੋਂ ਉਸ ਸਮੇਂ ਸਫਾਈ ਨੂੰ ਰੋਕਿਆ ਸੀ।
ਕਰੋੜ ਤੇਰਾਂ ਲੱਖ ਦੀ ਅਮਾਉਂਟ ਜਿਹੜੀ ਅੱਜ ਸ਼ਾਮ ਤੱਕ ਉਹਨਾਂ ਜ਼ਿਮੀਂਦਾਰਾਂ ਦੇ ਖਾਤਿਆਂ ਦੇ ਵਿੱਚ ਪੈ ਜਾਣੀ ਹੈ। ਉਸੇ ਸਬੰਧ ਦੇ ਵਿੱਚ ਅੱਜ ਕਲਾਨੌਰ ਮੈਂ ਆਇਆ।
ਇਹ ਸਰ ਜੀ ਆਪਾਂ ਚੈੱਕ ਦਿੱਤੇ ਆ ਕਿ ਜਾਂ ਵੈਸੇ ਇਹਨਾਂ ਨੂੰ ਆਪਾਂ?
ਇਹ ਚੈੱਕ ਹੀ ਸਮਝੋ ਉਹਨਾਂ ਦੇ, ਬਾਕੀ ਪੇਮੈਂਟ ਜਿਹੜੀ ਆ ਸਾਰੀ ਆਨਲਾਈਨ ਪੈ ਜਾਣੀ ਆ ਅੱਜ ਇਹਨਾਂ ਨੂੰ। ਤਾਂ ਹੀ ਆ ਵੀ ਇਹਨਾਂ ਨੂੰ ਪਤਾ ਹੋਵੇ ਵੀ ਆਹ ਆਹ ਇੰਨੀ ਅਮਾਉਂਟ ਜਿਹੜੀ ਆ ਸਾਡੇ ਖਾਤਿਆਂ 'ਚ ਪੈਣੀ ਆ, ਇਸ ਕਰਕੇ ਇਹ ਵੀ ਜ਼ਰੂਰੀ ਹੁੰਦਾ।
ਇਹਦੇ ਤੇ ਅਮਾਉਂਟ ਤੇ ਲਿਖੀ ਨਹੀਂ ਹੈਗੀ।
ਬਿਲਕੁਲ ਕੁਝ ਲਿਖਿਆ ਹੋਇਆ। ਅੱਜ ਇਹਨਾਂ ਦੇ ਖਾਤਿਆਂ 'ਚ ਜਿਹੜਾ ਪੈਸੇ ਜਿਹੜੇ ਨੇ ਪੰਜ ਪੰਜ ਕਿੱਲਿਆਂ ਦੇ ਲਗਭਗ ਪ੍ਰਤੀ ਏਕੜ ਵੀਹ ਹਜ਼ਾਰ ਦੇ ਹਿਸਾਬ ਨਾਲ ਇਹਨਾਂ ਦੇ ਖਾਤਿਆਂ 'ਚ ਪੈ ਜਾਣੇ।
ਕਲਾਨੌਰ ਤੋਂ ਮਹਿੰਦਰ ਸਿੰਘ ਅਰਲੀਪੰਮ ਦੀ ਰਿਪੋਰਟ, Punjabi Jagran. ਨਵੀਆਂ ਤੇ ਤਾਜ਼ੀਆਂ ਖਬਰਾਂ ਲਈ ਜੁੜੇ ਰਹੋ Punjabi Jagran ਦੇ YouTube channel ਨਾਲ। ਧੰਨਵਾਦ।